ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਜਾਬ ਵਿੱਚ ਹੜ੍ਹ ਦਾ ਬਹੁਤ ਵੱਡਾ ਸੰਕਟ ਆਇਆ ਹੋਇਆ ਹੈ। ਆਓ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਚਰਨਾਂ ਵਿੱਚ ਅਰਦਾਸ ਹੈ। ਮਾਲਕਾ, ਅਸੀਂ ਤੇਰੇ ਬੱਚੇ ਹਾਂ, ਤੇਰੇ ਬੱਚਿਆਂ ਨੇ ਬਹੁਤ ਭੁੱਲਾਂ ਕੀਤੀਆਂ ਨੇ। ਮਿਹਰਬਾਨ ਜੀ, ਕਿਰਪਾ ਕਰਕੇ ਭੁੱਲਾਂ ਬਖਸ਼ ਦਿਓ ਜੀ। ਮਾਲਕ ਜੀ, ਪੰਜਾਬ ਦਾ ਉਜਾੜਾ ਹੋ ਰਿਹਾ ਹੈ ਅਤੇ ਚਾਰ ਚੁਫੇਰੇ ਬਹੁਤ ਹੜ੍ਹ ਆ ਰਹੇ ਨੇ। ਕਿਰਪਾ ਕਰਕੇ ਆਈ ਹੋਈ ਆਫਤ ਨੂੰ ਦੂਰ ਕਰ ਦੇਵੋ ਜੀ। ਹੇ ਮੇਰੇ ਮਾਲਕਾ, ਅਸੀਂ ਤੇਰੇ ਅਣਜਾਣ ਬੱਚੇ ਹਾਂ। ਸਾਡੇ ਤੋਂ ਜ਼ਿੰਦਗੀ ਵਿੱਚ ਵਿਚਰਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਨੇ। ਇਸ ਕਰਕੇ ਭੁੱਲਾਂ ਦੀ ਖਿਮਾ ਬਖਸ਼ੋ ਜੀ ਤੇ ਪੰਜਾਬ ਵਿੱਚ ਆਏ ਹੋਏ ਹੜ੍ਹਾਂ ਨੂੰ ਠੱਲ੍ਹ ਪਾਓ ਜੀ। ਸੋ ਇਹਨਾਂ ਹੀ ਵਿਚਾਰਾਂ ਨੂੰ ਪੇਸ਼ ਕਰਦੀ ਹੋਈ ਇੱਕ ਕਵਿਤਾ, ਨਾ ਐਨਾ ਕਹਿਰ ਕਮਾ ਰੱਬਾ, ਮਾਨ ਘਨੌਰੀ ਦੀ। ਹੱਥ ਜੋੜ ਅਰਦਾਸ ਹੈ ਤੈਨੂੰ, ਨਾ ਐਨਾ ਕਹਿਰ ਕਮਾ ਰੱਬਾ। ਹੱਥ ਜੋੜ ਅਰਦਾਸ ਹੈ ਤੈਨੂੰ, ਨਾ ਐਨਾ ਕਹਿਰ ਕਮਾ ਰੱਬਾ। ਗਰੀਬ ਲੋਕਾਂ ਦੀਆਂ ਛੱਤਾਂ ਚੋਵਣ, ਹਾੜਾ ਮੀਂਹ ਹਟਾ ਰੱਬਾ। ਘਰਾਂ ਵਿੱਚ ਵੜਿਆ ਫਿਰਦਾ ਪਾਣੀ, ਨਾ ਕੋਠਿਆਂ ਉੱਤੇ ਚੜ੍ਹਾ ਰੱਬਾ। ਕਿਉਂ ਤੂੰ ਐਨਾ ਜ਼ੁਲਮ ਕਰੇਂਦਾ, ਕੁਝ ਤੂੰ ਸੋਚ ਜਰਾ ਰੱਬਾ। ਮੈਂ ਸੁਣਿਆ ਸੀ ਤੂੰ ਸਭ ਦਾ ਰਾਖਾ, ਨਾ ਬੇਘਰ ਤੂੰ ਕਰਾ ਰੱਬਾ। ਚਾਰੇ ਪਾਸੇ ਪਾਣੀ ਹੀ ਪਾਣੀ, ਨਾ ਐਨਾ ਜ਼ੁਲਮ ਤੂੰ ਢਾ ਰੱਬਾ। ਇਨਸਾਨ ਤੇ ਪਸ਼ੂ ਨੇ ਭੁੱਖੇ ਮਰਦੇ, ਔਖਾ ਹੋਇਆ ਬੜਾ ਰੱਬਾ। ਪੁੱਤਾਂ ਵਰਗੀਆਂ ਫਸਲਾਂ ਡੁੱਬੀਆਂ, ਨਾਲੇ ਡੁੱਬੀ ਜਾਣ ਗਰਾਂ ਰੱਬਾ। ਮਾਨ ਘਨੌਰੀ ਕਰੇ ਅਰਦਾਸਾਂ, ਹੱਥ ਜੋੜ ਤੇਰੇ ਦਰ ਖੜ੍ਹਾ ਰੱਬਾ। ਨਾ ਐਨਾ ਕਹਿਰ ਕਮਾ ਰੱਬਾ, ਤੂੰ ਹੁਣ ਤੇ ਮੀਂਹ ਹਟਾ ਰੱਬਾ। ਨਾ ਐਨਾ ਕਹਿਰ ਕਮਾ ਰੱਬਾ। ਸੋ ਮਾਨ ਘਨੌਰੀ ਦੀ ਦੂਜੀ ਕਵਿਤਾ ਕਿਸੇ ਨੇ ਪੋਸਟ ਕੀਤੀ ਮੇਰੇ ਵੀਰ ਨੇ। ਪਰਮਾਤਮਾ ਅੱਗੇ ਅਰਦਾਸ ਬੇਨਤੀ ਹੀ ਕੀਤੀ ਕਿ ਸੱਚੇ ਪਾਤਸ਼ਾਹ, ਅਸੀਂ ਨਿਮਾਣੇ ਨਿਤਾਣੇ ਤੇਰੇ ਬੱਚੇ ਹਾਂ, ਸੇ ਅਸੀਂ ਤੇਰਾ ਨਾਮ ਨਹੀਂ ਜਪਦੇ, ਇਸ ਕਰਕੇ ਪਰਮਾਤਮਾ ਤੂੰ ਆਪਣੀ ਹੋਂਦ ਵਿਖਾ ਦਿੱਤੀ ਏ। ਕਿਰਪਾ ਕਰ, ਅਸੀਂ ਸਵਾਸ ਸਵਾਸ ਸਾਰੇ ਤੇਰਾ ਨਾਮ ਜਪਦੇ ਹਾਂ, ਤਾਂ ਕਿ ਪੰਜਾਬ ਜੋ ਉੱਜੜ ਰਿਹਾ ਹੈ, ਪਾਣੀਆਂ ਦੀ ਮਾਰ ਹੇਠ ਉਹ ਬਚ ਸਕੇ। ਦੂਜੀ ਕਵਿਤਾ ਇਸ ਤਰ੍ਹਾਂ ਲਿਖੀ ਹੈ ਮਾਨ ਘਨੌਰੀ ਜੀ ਨੇ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਕਿਉਂ ਤੂੰ ਆਪਣਿਆਂ ਤੇ ਪਾਉਨਾ ਚੰਦਰੇ ਹੜ੍ਹਾਂ ਦੀ ਮਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਜੋ ਤੇਰੇ ਭਾਣੇ ਦੇ ਅੰਦਰ ਰਹਿੰਦੇ ਸੀ ਹਰ ਵਕਤ ਗੁਜ਼ਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਬੱਚੇ ਬੁੱਢੇ ਭੁੱਖੇ ਮਰਦੇ, ਤੂੰ ਲੈ ਉਹਨਾਂ ਦੀ ਸਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਹੁਣ ਤਾਂ ਦਇਆ ਦੇ ਘਰ ਵਿੱਚ ਆ ਜਾ, ਮੁੜ ਕੇ ਉਹੀ ਪੰਜਾਬ ਬਣਾ ਜਾ।
ਹੁਣ ਤਾਂ ਦਇਆ ਦੇ ਘਰ ਵਿੱਚ ਆ ਜਾ, ਮੁੜ ਕੇ ਉਹੀ ਪੰਜਾਬ ਬਣਾ ਜਾ। ਜੋ ਕਿਸੇ ਤੋਂ ਹਰਿਆ ਨਹੀਂਓਂ, ਆਪਣਿਆਂ ਤੋਂ ਗਿਆ ਹਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਪਾਣੀ ਵਿੱਚ ਨੇ ਬੱਚੇ ਰੁੜ੍ਹ ਗਏ, ਕੰਧਾਂ ਕੋਲੇ ਸਾਰੇ ਖੁਰ ਗਏ। ਫਸਲਾਂ ਉੱਤੋਂ ਦੀ ਪਾਣੀ ਹੋਇਆ, ਦਿਸਦਾ ਸਭ ਇਕਸਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਐਨਾ ਕਿਉਂ ਤੂੰ ਜ਼ੁਲਮ ਕਮਾਉਂਦਾ, ਕਿਉਂ ਆਸਾਂ ਪਾਣੀ ਵਿੱਚ ਮਿਲਾਉਂਦਾ? ਮਿਹਨਤ ਨਾਲ ਬਣਾਇਆ ਸਭ ਕੁਝ, ਕਿਉਂ ਕਰਦਾ ਏਂ ਤਾਰ ਤਾਰ? ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਮਾਨ ਘਨੌਰੀ ਕਰੇ ਅਰਦਾਸਾਂ, ਹਰ ਕੋਈ ਤੈਨੂੰ ਮਾਰੇ ਹਾਕਾਂ। ਕਿਸੇ ਦੀ ਤਾਂ ਸੁਣ ਲੈ ਅਰਜ਼ੋਈ, ਤੂੰ ਦਾਤਾ ਦਾਤਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਨਾ ਵੇ ਰੱਬਾ ਨਾ, ਤੂੰ ਐਨਾ ਕਹਿਰ ਗੁਜ਼ਾਰ। ਕਿਉਂਕਿ ਲੋਕ ਵੀ ਰੱਬ ਨੂੰ ਭੁੱਲ ਗਏ ਸੀ ਤੇ ਮਾੜੀ ਮਾੜੀ ਗੱਲੇ ਸਾਡੇ ਪਿੰਡਾਂ ਵੱਲ ਦੇ ਮੂਰਖ ਲੋਕ ਅਸ਼ਤਬਾਜ਼ੀ ਬਹੁਤ ਕਰਦੇ ਸੀ ਤੇ ਹਵਾ ਨੂੰ ਪ੍ਰਦੂਸ਼ਣ ਕਰ ਰਹੇ ਸੀ ਤੇ ਪਾਣੀ ਪੀਣ ਵਾਲਾ ਬਹੁਤ ਬਰਬਾਦ ਕਰ ਰਹੇ ਸੀ। ਫਿਰ ਪਰਮਾਤਮਾ ਨੇ ਆਪਣੀ ਹੋਂਦ ਵਿਖਾ ਦਿੱਤੀ। ਆਓ ਰਲ ਕੇ ਜਲ ਜੀਵਨ ਜੋ ਅਸਤ ਵਿਅਸਤ ਹੋ ਗਿਆ ਹੈ ਜਲ ਵਿੱਚ, ਅਰਦਾਸ ਕਰੀਏ ਪਰਮਾਤਮਾ ਅੱਗੇ ਨਿਮਾਣੇ ਹੋ ਕੇ ਤੇ ਪਰਮਾਤਮਾ ਤੂੰ ਇਸ ਕਹਿਰ ਨੂੰ ਸਮਾਪਤ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।